ਮੇਰੀ ਭੈਣ ਤੇ ਜੀਜਾ ਦੋਨੋਂ ਹੀ ਨੌਕਰੀ ਕਰਦੇ ਸੀ। ਮੇਰੀ ਛੋਟੀ ਭੈਣ ਸ਼ਾਮ ਤੱਕ ਥੱਕ ਜਾਂਦੀ ਸੀ। ਇਸ ਲਈ ਇੱਕ ਦਿਨ ਮੇਰੀ ਭੈਣ ਨੇ ਮੈਨੂੰ ਆਪਣੇ ਘਰ ਆਪਣੀ ਮਦਦ ਲਈ ਬੁਲਾ ਲਿਆ ਸੀ। ਜਦੋਂ ਮੈਂ ਉਸ ਦੇ ਘਰ ਗਈ, ਉਹ ਬਹੁਤ ਖੁਸ਼ ਹੋ ਗਈ ਸੀ। ਇੱਕ ਰਾਤ ਮੇਰਾ ਜੀਜਾ ਅੱਧੀ ਰਾਤ ਮੇਰੇ ਕੋਲ ਆਇਆ ਤੇ ਕਹਿਣ ਲੱਗਾ ਕਿ ਤੁਹਾਡੀ ਭੈਣ ਮੈਨੂੰ ਸਮਾਂ ਨਹੀਂ ਦਿੰਦੀ, ਮੈਂ ਉਸ ਤੋਂ ਬਹੁਤ ਦੁਖੀ ਹਾਂ, ਇਸ ਲਈ ਤੁਸੀਂ ਮੈਨੂੰ ਖੁਸ਼ ਕਰੋ। ਜੀਜੇ ਨੇ ਮੈਨੂੰ ਸਾਹ ਹੀ ਨਹੀਂ ਲੈਣ ਦਿੱਤਾ। ਉਸ ਰਾਤ ਉਸਨੇ ਮੈਨੂੰ ਸਵੇਰ ਦੇ 4 ਵਜੇ ਤੱਕ। ਦੋਸਤੋ, ਅੱਜ ਮੈਂ ਤੁਹਾਨੂੰ ਆਪਣੀ ਤੇ ਆਪਣੇ ਜੀਜੇ ਦੀ ਕਹਾਣੀ ਦੱਸਣ ਜਾ ਰਹੀ ਹਾਂ। ਮੇਰੀ ਭੈਣ ਨੂੰ ਆਪਣੇ ਦਫ਼ਤਰ ਦੇ ਕੰਮ ਤੋਂ ਵਿਹਲ ਨਹੀਂ ਸੀ। ਇੱਕ ਦਿਨ ਉਸ ਨੇ ਮੈਨੂੰ ਆਪਣੇ ਘਰ ਦੇ ਕੰਮ ਲਈ ਆਪਣੀ ਮਦਦ ਲਈ ਬੁਲਾ ਲਿਆ ਸੀ। ਆਪਣੀ ਭੈਣ ਦੀ ਚਿੰਤਾ ਵਿੱਚ ਮੈਂ ਉਸ ਦੇ ਕੋਲ ਚਲੀ ਗਈ। ਉਹ ਦੋਨੋਂ ਮੈਨੂੰ ਵੇਖ ਕੇ ਬਹੁਤ ਖੁਸ਼ ਹੋ ਗਏ ਸੀ। ਮੇਰਾ ਜੀਜਾ ਅਚਾਨਕ ਹੀ ਬਦਲ ਗਿਆ ਸੀ। ਮੇਰੀ ਭੈਣ ਨੂੰ ਦੇਖਦੇ ਹੀ ਮੇਰੇ ਜੀਜੇ ਨੇ ਮੈਨੂੰ ਆਪਣੇ ਗਲੇ ਨਾਲ ਲਾ ਲਿਆ ਸੀ। ਅੱਜ ਤੋਂ ਪਹਿਲਾਂ ਇੱਦਾਂ ਨਹੀਂ ਹੋਇਆ ਸੀ। ਅੱਜ ਇਹ ਪਹਿਲੀ ਵਾਰੀ ਹੋਇਆ ਸੀ ਤੇ ਮੈਨੂੰ ਬਹੁਤ ਹੀ ਜ਼ਿਆਦਾ ਸ਼ਰਮ ਆ ਰਹੀ ਸੀ। ਮੇਰੀ ਭੈਣ ਨੇ ਮੈਨੂੰ ਜਾਂਦੇ ਹੀ ਕਿਹਾ ਕਿ ਮੈਂ ਤੁਹਾਡੇ ਹੱਥ ਦੀ ਬਣੀ ਰੋਟੀ ਖਾਣੀ ਹੈ ਤੇ ਪਨੀਰ ਦੀ ਸਬਜ਼ੀ। ਮੈਂ ਆਪਣੇ ਕੱਪੜੇ ਬਦਲ ਕੇ ਰਸੋਈ ਵਿੱਚ ਗਈ। ਰਾਤ ਨੂੰ ਉਹਨਾਂ ਦੋਨਾਂ ਨੇ ਬਹੁਤ ਖੁਸ਼ ਹੋ ਕੇ ਰੋਟੀ ਖਾਧੀ ਅਤੇ ਦੋਨੋਂ ਹੀ ਬੜੇ ਖੁਸ਼ ਲੱਗ ਰਹੇ ਸੀ। ਮੇਰੀ ਭੈਣ ਨੇ ਕਿਹਾ ਕਿ ਬਹੁਤ ਸਵਾਦ ਖਾਣਾ ਸੀ ਤੇ ਮੇਰੇ ਜੀਜੇ ਨੇ ਕਿਹਾ ਕਿ ਬਹੁਤ ਦੇਰ ਬਾਅਦ ਇੰਨਾ ਵਧੀਆ ਖਾਣਾ ਖਾਧਾ ਹੈ। ਮੇਰੀ ਭੈਣ ਨੇ ਉਸ ਨੂੰ ਨਾਲ ਦੀ ਨਾਲ ਕਿਹਾ ਕਿ ਮੈਂ ਖਾਣਾ ਸਵਾਦ ਨਹੀਂ ਬਣਾਉਂਦੀ। ਦੋਨਾਂ ਵਿੱਚ ਬਹਿਸ ਹੋ ਰਹੀ ਸੀ। ਮੈਂ ਉਹਨਾਂ ਨੂੰ ਰੋਕਦੇ ਹੋਏ ਕਿਹਾ ਕਿ ਛੋਟੀ-ਛੋਟੀ ਗੱਲ 'ਤੇ ਬਹਿਸ ਨਾ ਕਰਿਆ ਕਰੋ, ਮੈਂ ਇੱਥੇ ਰੋਜ਼ ਨਹੀਂ ਆ ਸਕਦੀ, ਦੋਨੋਂ ਮਿਲ ਕੇ ਰਹੋ। ਮੇਰੀ ਭੈਣ ਆਪਣੇ ਕਮਰੇ ਵਿੱਚ ਚਲੀ ਗਈ ਸੀ ਅਤੇ ਮੈਂ ਰਸੋਈ ਵਿੱਚ ਸੀ। ਮੇਰਾ ਜੀਜਾ ਕਹਿਣ ਲੱਗਾ ਕਿ ਤੁਹਾਡੀ ਭੈਣ ਨੂੰ ਤੁਹਾਡੀ ਕੋਈ ਫਿਕਰ ਨਹੀਂ, ਤੁਸੀਂ ਅੱਜ ਆਏ ਹੋ, ਕਿੰਨੇ ਸਮੇਂ ਬਾਅਦ ਇੱਥੇ ਆਏ ਹੋ ਤੇ ਆਉਂਦੇ ਹੀ ਤੁਹਾਨੂੰ ਕੰਮ 'ਤੇ ਲਾ ਦਿੱਤਾ ਅਤੇ ਆਪ ਜਾ ਕੇ ਕਮਰੇ ਵਿੱਚ ਆਰਾਮ ਕਰਨ ਲੱਗ ਗਈ। ਇਹ ਗੱਲ ਸੁਣ ਕੇ ਮੈਨੂੰ ਬੜਾ ਅਜੀਬ ਲੱਗ ਰਿਹਾ ਸੀ। ਉਸ ਨੇ ਕਿਹਾ ਇਹ ਉਸ ਦਾ ਰੋਜ਼ ਦਾ ਹੀ ਕੰਮ ਹੈ। ਮੈਂ ਚੁੱਪਚਾਪ ਭਾਂਡੇ ਸਾਫ਼ ਕੀਤੇ ਤੇ ਕੁਝ ਨਾ ਕਿਹਾ। ਜੀਜਾ ਮੇਰੇ ਪਿੱਛੇ-ਪਿੱਛੇ ਰਸੋਈ ਵਿੱਚ ਵੀ ਆ ਗਿਆ ਸੀ। ਉਸ ਨੇ ਮੇਰਾ ਹੱਥ ਫੜ ਲਿਆ ਤੇ ਕਹਿਣ ਲੱਗਾ ਕਿ ਤੁਹਾਡੇ ਹੱਥ ਵਿੱਚ ਤਾਂ ਜਾਦੂ ਹੈ, ਮੈਨੂੰ ਤੁਹਾਡੇ ਰੂਪ ਵਿੱਚ ਬੜੇ ਰਿਸ਼ਤੇ ਮਿਲਣਗੇ। ਨਾ ਮੇਰਾ ਕੋਈ ਸਾਲਾ ਹੈ ਤੇ ਨਾ ਕੋਈ ਹੋਰ ਛੋਟੀ ਸਾਲੀ, ਬਸ ਤੁਸੀਂ ਹੀ ਹੋ। ਇਹ ਰਿਸ਼ਤੇ ਤੁਹਾਨੂੰ ਹੀ ਨਿਭਾਉਣੇ ਪੈਣਗੇ। ਹੁਣ ਮੈਂ ਤੁਹਾਨੂੰ ਛੇਤੀ ਨਹੀਂ ਜਾਣ ਦੇਵਾਂਗਾ। ਮੈਨੂੰ ਉਸ ਦਾ ਪਿਆਰ ਸਮਝ ਆ ਰਿਹਾ ਸੀ, ਪਰ ਉਸ ਦੇ ਇਰਾਦੇ ਸਮਝ ਨਹੀਂ ਆ ਰਹੇ ਸੀ। ਕੁਝ ਅਜੀਬ ਵੀ ਲੱਗ ਰਿਹਾ ਸੀ, ਪਰ ਮੈਂ ਧਿਆਨ ਨਾ ਦਿੱਤਾ। ਇੱਦਾਂ ਹੀ ਦਿਨ ਬੀਤ ਰਹੇ ਸੀ ਤੇ ਮੈਨੂੰ ਆਪਣੀ ਭੈਣ ਦੇ ਘਰ ਆਏ ਕੁਝ ਦਿਨ ਹੋ ਗਏ ਸੀ। ਹੁਣ ਮੈਨੂੰ ਲੱਗਦਾ ਸੀ ਕਿ ਉਹਨਾਂ ਦੇ ਵਿੱਚ ਕੁਝ ਸਹੀ ਨਹੀਂ ਸੀ। ਰਾਤ ਨੂੰ ਉਹਨਾਂ ਦੇ ਕਮਰੇ ਵਿੱਚੋਂ ਬਹਿਸ ਦੀਆਂ ਆਵਾਜ਼ਾਂ ਆਉਂਦੀਆਂ ਸੀ। ਮੈਨੂੰ ਬੜਾ ਹੀ ਅਜੀਬ ਲੱਗਦਾ ਸੀ। ਜਦੋਂ ਤੋਂ ਮੈਂ ਆਈ ਸੀ, ਮੈਂ ਕਦੇ ਵੀ ਉਹਨਾਂ ਨੂੰ ਹੱਸਦੇ ਨਹੀਂ ਵੇਖਿਆ ਸੀ। ਇੱਕ ਦਿਨ ਮੈਂ ਆਪਣੀ ਭੈਣ ਨੂੰ ਪੁੱਛ ਹੀ ਲਿਆ ਕਿ ਆਖਰ ਤੁਹਾਡੇ ਕਮਰੇ ਵਿੱਚੋਂ ਬਹਿਸ ਦੀ ਆਵਾਜ਼ ਕਿਉਂ ਆਉਂਦੀ ਹੈ? ਉਸ ਨੇ ਮੈਨੂੰ ਕਿਹਾ ਕਿ ਤੁਹਾਡਾ ਭੁਲੇਖਾ ਹੈ ਤੇ ਫਿਰ ਮੇਰੇ ਜ਼ੋਰ 'ਤੇ ਕਹਿਣ ਲੱਗੀ, ਤੁਹਾਡਾ ਜੀਜਾ ਹੀ ਮੇਰੇ ਨਾਲ ਬਹਿਸ ਕਰਦਾ ਹੈ, ਮੈਂ ਉਸ ਨਾਲ ਕੋਈ ਬਹਿਸ ਨਹੀਂ ਕਰਦੀ। ਮੈਂ ਉਸ ਨੂੰ ਕਿਹਾ ਕਿ ਮੈਂ ਤੇਰੇ ਕੋਲ ਆਈ ਹਾਂ, ਤੂੰ ਮੇਰੇ ਨਾਲ ਬੈਠ ਕੇ ਗੱਲ ਵੀ ਨਹੀਂ ਕਰਦੀ, ਕਦੀ ਤਾਂ ਆਪਣੀ ਭੈਣ ਕੋਲ ਬੈਠ ਕੇ ਗੱਲ ਕਰ ਲਿਆ ਕਰ। ਮੈਂ ਆਪਣੀ ਭੈਣ ਨੂੰ ਕਹਿ ਰਹੀ ਸੀ ਕਿ ਕਦੀ ਤਾਂ ਮੇਰੇ ਨਾਲ ਗੱਲ ਕਰ ਲਿਆ ਕਰ, ਫਿਰ ਮੇਰੇ ਇੱਥੇ ਆਉਣ ਦਾ ਕੀ ਫਾਇਦਾ? ਉਹ ਮੇਰੇ ਵੱਲ ਵੇਖ ਕੇ ਕਹਿਣ ਲੱਗੀ ਕਿ ਦੱਸੋ ਕੀ ਗੱਲ ਕਰਨੀ ਹੈ? ਮੈਂ ਉਸ ਨੂੰ ਕਿਹਾ ਕਿ ਮੈਨੂੰ ਤੇਰੇ ਘਰ ਦਾ ਮਾਹੌਲ ਸਹੀ ਨਹੀਂ ਲੱਗਦਾ। ਮੈਂ ਉਸ ਨੂੰ ਕਿਹਾ ਕਿ ਪਿਛਲੇ 3 ਦਿਨਾਂ ਤੋਂ ਤੁਸੀਂ ਰੋਜ਼ ਰਾਤ ਨੂੰ ਬਹਿਸ ਕਰਦੇ ਹੋ, ਕੀ ਗੱਲ ਹੈ, ਤੁਹਾਡੇ ਆਪਸ ਵਿੱਚ ਨਹੀਂ ਬਣਦੀ? ਉਸ ਨੇ ਕਿਹਾ ਕਿ ਮੇਰੇ ਤੋਂ ਪੁੱਛਣ ਦੀ ਬਜਾਏ ਰਵੀ ਨੂੰ ਪੁੱਛੋ, ਕਿਉਂਕਿ ਲੜਾਈ ਵੀ ਉਹੀ ਸ਼ੁਰੂ ਕਰਦਾ ਹੈ, ਹਰ ਕੰਮ ਦੇ ਵਿੱਚ ਨੁਕਸ ਕੱਢਦਾ ਹੈ। ਮੈਂ ਥੱਕ ਕੇ ਆਉਂਦੀ ਹਾਂ, ਜਦੋਂ ਤੋਂ ਤੁਸੀਂ ਆਏ ਹੋ ਮੈਨੂੰ ਥੋੜ੍ਹਾ ਸਕੂਨ ਮਿਲਿਆ ਹੈ। ਮੈਂ ਉਸ ਨੂੰ ਕਿੱਦਾਂ ਸਮਾਂ ਦੇਵਾਂ? ਉਸ ਨੇ ਹੀ ਤੁਹਾਨੂੰ ਇੱਥੇ ਬੁਲਾਇਆ ਹੈ। ਉਹੀ ਤੁਹਾਨੂੰ ਬੁਲਾਉਣ ਲਈ ਕਹਿੰਦਾ ਸੀ। ਉਹ ਕਹਿ ਰਿਹਾ ਸੀ ਕਿ ਤੁਹਾਡੇ ਆਉਣ ਨਾਲ ਮੈਨੂੰ ਥੋੜ੍ਹਾ ਸਮਾਂ ਮਿਲ ਜਾਊਗਾ, ਕਿਉਂਕਿ ਉਸ ਨੂੰ ਮੇਰਾ ਬਣਾਇਆ ਖਾਣਾ ਪਸੰਦ ਨਹੀਂ ਆਉਂਦਾ ਅਤੇ ਉਹ ਮੇਰੇ ਹਰ ਕੰਮ ਵਿੱਚ ਨੁਕਸ ਕੱਢਦਾ ਹੈ ਤੇ ਕਹਿੰਦਾ ਸੀ ਕਿ ਜਦੋਂ ਮੇਰੀ ਸਾਲੀ ਆਊਗੀ, ਮੈਂ ਆਪਣੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਾਂਗਾ। ਮੈਨੂੰ ਨਹੀਂ ਪਤਾ ਹੁਣ ਉਸ ਦੀ ਕਿਹੜੀ ਇੱਛਾ ਅਧੂਰੀ ਹੈ, ਪਰ ਉਸ ਨੇ ਹੀ ਤੁਹਾਨੂੰ ਬੁਲਾਇਆ ਸੀ। ਉਹ ਤੁਹਾਨੂੰ ਬੁਲਾ ਕੇ ਬਹੁਤ ਖੁਸ਼ ਹੈ। ਮੈਂ ਆਪਣੀ ਭੈਣ ਦੀ ਗੱਲ ਸੁਣੀ ਤੇ ਮੈਨੂੰ ਲੱਗਿਆ ਕਿ ਉਸ ਕੋਲ ਸੱਚ ਵਿੱਚ ਸਮਾਂ ਨਹੀਂ ਸੀ, ਇਸ ਲਈ ਸ਼ਾਇਦ ਉਹਨਾਂ ਦੋਨਾਂ ਨੇ ਮੈਨੂੰ ਬੁਲਾਇਆ ਸੀ। ਪਰ ਮੇਰੇ ਜੀਜੇ ਦੀ ਕਿਹੜੀ ਇੱਛਾ ਪੂਰੀ ਹੋਣੀ ਸੀ, ਇਸ ਬਾਰੇ ਮੈਨੂੰ ਕੁਝ ਵੀ ਪਤਾ ਨਹੀਂ ਸੀ ਤੇ ਨਾ ਹੀ ਕੋਈ ਅੰਦਾਜ਼ਾ ਸੀ। ਸ਼ਾਮ ਨੂੰ ਮੇਰਾ ਜੀਜਾ ਦਫ਼ਤਰੋਂ ਘਰ ਆਇਆ ਤਾਂ ਆਉਂਦੇ ਹੀ ਮੈਂ ਉਸ ਨੂੰ ਕਿਹਾ ਕਿ ਤੁਸੀਂ ਬਹੁਤ ਚੰਗਾ ਹੋਇਆ ਛੇਤੀ ਆ ਗਏ, ਅੱਜ ਤੁਸੀਂ ਦੋਨੋਂ ਜਾਣੇ ਕਿਤੇ ਘੁੰਮ ਕੇ ਆਓ, ਆਪਣਾ ਸਮਾਂ ਇੱਕ ਦੂਜੇ ਨਾਲ ਬਿਤਾਓ। ਪਰ ਉਸ ਨੇ ਕਿਹਾ ਕਿ ਨਹੀਂ ਸਾਲੀ ਸਾਹਿਬਾ, ਅੱਜ ਮੇਰੇ ਬੌਸ ਦੇ ਘਰ ਜਾਣਾ ਹੈ, ਉਹਨਾਂ ਦੇ ਜਨਮਦਿਨ ਦੀ ਪਾਰਟੀ ਹੈ। ਇਸ ਲਈ ਮੈਂ ਉਸ ਨੂੰ ਕਿਹਾ ਕਿ ਇਹ ਤਾਂ ਬਹੁਤ ਹੀ ਵਧੀਆ ਗੱਲ ਹੈ, ਤੁਸੀਂ ਦੋਨੋਂ ਛੇਤੀ ਤਿਆਰ ਹੋ ਕੇ ਜਾਓ। ਪਰ ਉਸ ਨੇ ਕਿਹਾ ਕਿ ਤੁਸੀਂ ਵੀ ਸਾਡੇ ਨਾਲ ਜਾਓਗੇ। ਮੈਂ ਉਸ ਨੂੰ ਬਹੁਤ ਮਨ੍ਹਾ ਕੀਤਾ, ਪਰ ਉਹ ਦੋਨੋਂ ਜਣੇ ਜਿੱਦ 'ਤੇ ਅੜ ਗਏ ਤੇ ਮੈਨੂੰ ਨਾਲ ਲੈ ਕੇ ਹੀ ਗਏ। ਅਸੀਂ ਤਿੰਨੋਂ ਹੀ ਪਾਰਟੀ ਦੇ ਵਿੱਚ ਚਲੇ ਗਏ ਸੀ।
ਮੇਰਾ ਜੀਜਾ ਮੈਨੂੰ ਤਿਆਰ ਹੋਈ ਵੇਖ ਕੇ ਮੇਰੀ ਬਹੁਤ ਤਾਰੀਫ਼ ਕਰ ਰਿਹਾ ਸੀ ਤੇ ਵਾਰ-ਵਾਰ ਕਹਿ ਰਿਹਾ ਸੀ ਕਿ ਤੁਸੀਂ ਕਿੰਨੇ ਸੋਹਣੇ ਲੱਗ ਰਹੇ ਹੋ, ਦਿਲ ਕਰਦਾ ਹੈ ਤੁਹਾਨੂੰ ਵੇਖੀ ਜਾਵਾਂ। ਮੈਂ ਉਸ ਦੀ ਗੱਲ ਹੱਸ ਕੇ ਟਾਲ ਦਿੰਦੀ। ਮੇਰਾ ਜੀਜਾ ਮੇਰੀ ਤਾਰੀਫ਼ ਕਰ ਰਿਹਾ ਸੀ ਤੇ ਮੇਰੀ ਭੈਣ ਉਸ ਵੱਲ ਅਜੀਬ ਤਰੀਕੇ ਨਾਲ ਵੇਖ ਰਹੀ ਸੀ। ਉਸ ਨੂੰ ਇਹ ਗੱਲ ਪਸੰਦ ਨਹੀਂ ਆ ਰਹੀ ਸੀ। ਅਸੀਂ ਪਾਰਟੀ ਵਿੱਚ ਪਹੁੰਚੇ। ਉੱਥੇ ਮੇਰੇ ਜੀਜੇ ਨੂੰ ਬਹੁਤ ਜ਼ਿਆਦਾ ਗੁੱਸੇ ਹੋਣ ਲੱਗੀ, ਕਿਉਂਕਿ ਉਹ ਮੇਰੀ ਬਾਰ-ਬਾਰ ਤਾਰੀਫ਼ ਕਰ ਰਿਹਾ ਸੀ। ਇਹ ਗੱਲ ਮੇਰੀ ਭੈਣ ਨੂੰ ਬੜੀ ਅਜੀਬ ਲੱਗ ਰਹੀ ਸੀ ਤੇ ਨਾ ਹੀ ਚੰਗੀ ਲੱਗ ਰਹੀ ਸੀ। ਕੁਝ ਚਿਰ ਬਾਅਦ ਅਸੀਂ ਘਰ ਆਏ ਤਾਂ ਮੇਰੀ ਭੈਣ ਨੇ ਕਿਹਾ ਕਿ ਅੱਜ ਤੋਂ ਬਾਅਦ ਇੰਨਾ ਤਿਆਰ ਹੋ ਕੇ ਜਾਣ ਦੀ ਕੋਈ ਲੋੜ ਨਹੀਂ, ਤੁਸੀਂ ਘਰ ਹੀ ਰਿਹਾ ਕਰੋ ਤੇ ਆਪਣੀ ਉਮਰ ਵੇਖ ਕੇ ਤਿਆਰ ਹੋਇਆ ਕਰੋ। ਮੈਨੂੰ ਉਸ ਦੀ ਗੱਲ ਸਮਝ ਨਹੀਂ ਆ ਰਹੀ ਸੀ ਕਿ ਉਹ ਮੇਰੇ ਨਾਲ ਕਿੱਦਾਂ ਗੱਲ ਕਰ ਰਹੀ ਸੀ। ਇਹ ਸਭ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਕੱਪੜੇ ਬਦਲੇ ਅਤੇ ਆਪਣੇ ਕਮਰੇ ਵਿੱਚ ਬੈਠੀ ਸੀ। ਇੰਨੇ ਵਿੱਚ ਹੀ ਮੇਰਾ ਜੀਜਾ ਘਰ ਆਇਆ ਤੇ ਉਹ ਮੇਰੇ ਕਮਰੇ ਵਿੱਚ ਆ ਗਿਆ। ਉਸ ਨੇ ਮੈਨੂੰ ਕਿਹਾ ਕਿ ਤੁਸੀਂ ਅੱਜ ਬਹੁਤ ਸੋਹਣੇ ਲੱਗ ਰਹੇ ਸੀ, ਤੁਸੀਂ ਤਾਂ ਆਪਣੀ ਭੈਣ ਨਾਲੋਂ ਵੀ ਵੱਧ ਸੋਹਣੇ ਲੱਗਦੇ ਹੋ, ਮੈਂ ਤਾਂ ਤੁਹਾਨੂੰ ਵੇਖਦਾ ਹੀ ਰਹਿ ਗਿਆ। ਉਸ ਨੇ ਕਿਹਾ ਕਿ ਮੈਂ ਸੁਣ ਲਿਆ ਤੁਹਾਡੀ ਭੈਣ ਨੇ ਤੁਹਾਨੂੰ ਜੋ ਕਿਹਾ ਹੈ, ਪਰ ਤੁਸੀਂ ਉਸ ਦੀ ਗੱਲ 'ਤੇ ਧਿਆਨ ਨਾ ਦਿਓ। ਮੈਂ ਆਪਣੇ ਜੀਜੇ ਦੇ ਮੂੰਹ ਤੋਂ ਆਪਣੀ ਤਾਰੀਫ਼ ਸੁਣ ਕੇ ਬਹੁਤ ਖੁਸ਼ ਹੋ ਰਹੀ ਸੀ, ਪਰ ਮੈਨੂੰ ਸ਼ਰਮ ਵੀ ਆ ਰਹੀ ਸੀ। ਉਸ ਦਿਨ ਤੋਂ ਬਾਅਦ ਮੇਰੇ ਜੀਜੇ ਦੀ ਹੱਦ ਹੀ ਪਾਰ ਹੋ ਗਈ। ਮੈਂ ਫਿਰ ਉਹਨਾਂ ਦੇ ਕਮਰੇ ਵਿੱਚੋਂ ਬਹਿਸ ਦੀ ਆਵਾਜ਼ ਸੁਣਦੀ। ਹੁਣ ਇੱਦਾਂ ਰੋਜ਼ ਹੀ ਹੁੰਦਾ ਸੀ ਅਤੇ ਉਹ ਰਾਤ ਨੂੰ ਮੇਰੇ ਕਮਰੇ ਵਿੱਚ ਆਇਆ ਤੇ ਬਹੁਤ ਹੀ ਗੁੱਸੇ ਵਿੱਚ ਸੀ। ਮੈਂ ਉਸ ਨੂੰ ਪੁੱਛਿਆ ਕਿ ਰਵੀ, ਕੀ ਹੋਇਆ? ਤਾਂ ਉਸ ਨੇ ਕਿਹਾ ਕਿ ਤੁਹਾਡੇ ਤੇ ਤੁਹਾਡੀ ਭੈਣ ਵਿੱਚ ਕਿੰਨਾ ਫਰਕ ਹੈ। ਘਰ ਵਾਲੀ ਨੂੰ ਕਿੱਦਾਂ ਖੁਸ਼ ਰੱਖਣਾ ਹੈ, ਉਸ ਦਾ ਕਿੱਦਾਂ ਧਿਆਨ ਰੱਖਣਾ ਹੈ, ਤੁਸੀਂ ਉਸ ਨੂੰ ਕੁਝ ਵੀ ਨਹੀਂ ਸਿਖਾਇਆ। ਜਦੋਂ ਵੀ ਮੈਂ ਉਸ ਕੋਲ ਜਾਂਦਾ ਹਾਂ ਤਾਂ ਇਹ ਕਹਿ ਦਿੰਦੀ ਹੈ ਕਿ ਮੈਂ ਥੱਕੀ ਹੋਈ ਹਾਂ। ਤੁਸੀਂ ਆਪ ਹੀ ਦੱਸੋ ਕਿ ਉਹ ਸਹੀ ਕਰਦੀ ਹੈ? ਮੈਂ ਚੁੱਪ ਕਰਕੇ ਉਸ ਦੀਆਂ ਗੱਲਾਂ ਸੁਣ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਉਹ ਦਫ਼ਤਰੋਂ ਆਉਂਦੀ ਹੋਈ ਥੱਕ ਜਾਂਦੀ ਹੈ, ਮੈਂ ਉਸ ਨਾਲ ਗੱਲ ਕਰਾਂਗੀ, ਤੁਸੀਂ ਦੋਨੋਂ ਕੁਝ ਦਿਨਾਂ ਲਈ ਛੁੱਟੀ ਲੈ ਕੇ ਘੁੰਮ ਕੇ ਆਓ। ਤਾਂ ਉਸ ਨੇ ਕਿਹਾ ਕਿ ਮੈਂ ਤਾਂ ਤਿਆਰ ਹਾਂ, ਪਰ ਤੁਹਾਡੀ ਭੈਣ ਹੀ ਜਾਣ ਨੂੰ ਤਿਆਰ ਨਹੀਂ। ਉਹ ਕਹਿ ਦਿੰਦੀ ਹੈ ਕਿ ਮੈਨੂੰ ਛੁੱਟੀ ਨਹੀਂ ਮਿਲਦੀ। ਮੇਰੇ ਜੀਜੇ ਨੇ ਮੇਰਾ ਹੱਥ ਫੜਿਆ ਅਤੇ ਕਹਿਣ ਲੱਗਿਆ, ਤੁਹਾਨੂੰ ਦੇਖ ਕੇ ਤੁਹਾਡੀ ਭੈਣ ਨੂੰ ਵੇਖਣ ਦਾ ਦਿਲ ਹੀ ਨਹੀਂ ਕਰਦਾ। ਉਹ ਮੇਰੇ ਨਾਲ ਅਜੀਬ-ਅਜੀਬ ਗੱਲਾਂ ਕਰ ਰਿਹਾ ਸੀ ਤੇ ਮੇਰੇ ਸਾਹਮਣੇ ਹੀ ਮੇਰੀ ਭੈਣ ਦੀ ਬੁਰਾਈ ਕਰ ਰਿਹਾ ਸੀ। ਮੈਂ ਉਸ ਨੂੰ ਕਿਹਾ ਕਿ ਤੂੰ ਮੇਰੀ ਭੈਣ ਦੀ ਬੇਇੱਜ਼ਤੀ ਕਰ ਰਿਹਾ ਹੈ, ਜੋ ਕਿ ਬਿਲਕੁਲ ਵੀ ਸਹੀ ਨਹੀਂ। ਉਸ ਨੇ ਕਿਹਾ, ਮੈਂ ਸੱਚ ਕਹਿ ਰਿਹਾ ਹਾਂ, ਤੁਹਾਡੀ ਭੈਣ ਬੁੱਢੀ ਹੋ ਗਈ ਹੈ ਅਤੇ ਮੈਨੂੰ ਉਹ ਖੁਸ਼ ਨਹੀਂ ਰੱਖ ਸਕਦੀ ਤੇ ਨਾ ਹੀ ਮੈਨੂੰ ਬਿਲਕੁਲ ਪਸੰਦ ਹੈ। ਉਸ ਦੀਆਂ ਨਜ਼ਰਾਂ ਮੇਰੇ 'ਤੇ ਸੀ। ਬਹੁਤ ਰਾਤ ਹੋ ਗਈ ਸੀ। ਮੈਂ ਉਸ ਨੂੰ ਕਿਹਾ ਕਿ ਹੁਣ ਤੁਸੀਂ ਆਪਣੇ ਕਮਰੇ ਵਿੱਚ ਜਾਓ। ਬੜੀ ਮੁਸ਼ਕਲ ਨਾਲ ਮੈਂ ਉਸ ਨੂੰ ਆਪਣੇ ਕਮਰੇ ਵਿੱਚੋਂ ਬਾਹਰ ਕੱਢਿਆ। ਅਗਲੇ ਦਿਨ ਉਸ ਨੇ ਜੋ ਕਿਹਾ ਉਹ ਬੜਾ ਹੀ ਅਜੀਬ ਸੀ। ਉਸ ਨੇ ਦਫ਼ਤਰੋਂ ਆਉਂਦੇ ਹੀ ਕਿਹਾ ਕਿ ਮੇਰੇ ਦੋਸਤ ਨੂੰ ਤੁਹਾਡੇ ਹੱਥ ਦਾ ਖਾਣਾ ਬਹੁਤ ਪਸੰਦ ਆਇਆ ਹੈ। ਮੈਂ ਉਸ ਨੂੰ ਦੱਸ ਦਿੱਤਾ ਕਿ ਇਹ ਮੇਰੀ ਸਾਲੀ ਨੇ ਬਣਾਇਆ ਹੈ, ਇਸ ਲਈ ਉਹ ਤੁਹਾਨੂੰ ਮਿਲਣਾ ਚਾਹੁੰਦਾ ਹੈ। ਇਹ ਕਹਿ ਕੇ ਹੀ ਹਟਿਆ ਸੀ ਕਿ ਇੰਨੇ ਵਿੱਚ ਮੇਰੀ ਭੈਣ ਨੇ ਸੁਣ ਲਿਆ ਤਾਂ ਕਹਿਣ ਲੱਗੀ ਕਿ ਕੋਈ ਲੋੜ ਨਹੀਂ ਆਪਣੇ ਜੀਜੇ ਨੂੰ ਜ਼ਿਆਦਾ ਖੁਸ਼ ਕਰਨ ਦੀ, ਇੰਨੀ ਕੋਸ਼ਿਸ਼ ਨਾ ਕਰੋ, ਉਸ ਦੇ ਨਾਲ ਕਿਤੇ ਵੀ ਜਾਣ ਦੀ ਕੋਈ ਲੋੜ ਨਹੀਂ। ਮੈਨੂੰ ਤੁਹਾਡਾ ਇੰਨਾ ਤਿਆਰ ਹੋਣਾ ਬਿਲਕੁਲ ਚੰਗਾ ਨਹੀਂ ਲੱਗਦਾ। ਮੇਰੀ ਭੈਣ ਮੈਨੂੰ ਗੱਲਾਂ 'ਤੇ ਗੱਲਾਂ ਸੁਣਾ ਰਹੀ ਸੀ। ਮੈਨੂੰ ਉਸ ਦੀ ਗੱਲ 'ਤੇ ਗੁੱਸਾ ਆ ਰਿਹਾ ਸੀ ਤੇ ਮੈਂ ਉਸ ਨੂੰ ਕਿਹਾ ਕਿ ਯਾਦ ਰੱਖ, ਮੈਂ ਤੇਰੇ ਤੋਂ ਵੱਡੀ ਹਾਂ, ਮੇਰੇ ਨਾਲ ਇੱਦਾਂ ਗੱਲ ਕਰਨ ਦਾ ਤੈਨੂੰ ਕੋਈ ਹੱਕ ਨਹੀਂ। ਮੈਨੂੰ ਉਸ ਦੀਆਂ ਗੱਲਾਂ 'ਤੇ ਬਹੁਤ ਗੁੱਸਾ ਆਇਆ ਸੀ। ਮੈਂ ਉਸ ਨੂੰ ਕਿਹਾ ਕਿ ਮੈਨੂੰ ਤਿਆਰ ਹੋਣ ਤੋਂ ਸ਼ੁਰੂ ਤੋਂ ਹੀ ਆਦਤ ਹੈ ਤੇ ਤੇਰੇ ਕਹੇ ਤੋਂ ਮੈਂ ਛੱਡਣ ਨਹੀਂ ਲੱਗੀ। ਉਸ ਦਿਨ ਪਹਿਲੀ ਵਾਰੀ ਮੈਂ ਆਪਣੀ ਭੈਣ ਨੂੰ ਬਹੁਤ ਕੁਝ ਸੁਣਾ ਦਿੱਤਾ ਸੀ। ਮੇਰੀ ਭੈਣ ਕਹਿਣ ਲੱਗੀ ਕਿ ਤੁਹਾਡੇ ਦੋਨਾਂ ਵਿੱਚ ਕੀ ਚੱਲਦਾ ਹੈ, ਕੀ ਰਿਸ਼ਤਾ ਹੈ ਜਾਂ ਫਿਰ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਮੈਂ ਉਸ ਦੇ ਮੂੰਹ 'ਤੇ ਥੱਪੜ ਮਾਰਿਆ ਕਿ ਤੇਰੀ ਹਿੰਮਤ ਕਿੱਦਾਂ ਹੋਈ ਇੱਦਾਂ ਦੀ ਗੱਲ ਕਰਨ ਦੀ, ਪਰ ਉਸ ਨੂੰ ਕੋਈ ਫਰਕ ਨਾ ਪਿਆ। ਉਸ ਨੇ ਮੈਨੂੰ ਕਿਹਾ ਕਿ ਤੂੰ ਮੇਰੇ ਘਰ ਤੋਂ ਜਾ ਸਕਦੀ ਹੈ। ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆ ਰਹੇ ਸੀ, ਪਰ ਮੇਰਾ ਜੀਜਾ ਆਪਣੇ ਦੋਸਤ ਨਾਲ ਮਿਲਾਉਣ ਲਈ ਜਿੱਦ ਕਰ ਰਿਹਾ ਸੀ ਤੇ ਮੈਂ ਉਸ ਦੇ ਨਾਲ ਉਸ ਦੇ ਦੋਸਤ ਦੇ ਘਰ ਚਲੀ ਗਈ। ਕੁਝ ਘੰਟਿਆਂ ਬਾਅਦ ਆਈ ਤਾਂ ਮੈਂ ਆ ਕੇ ਆਪਣਾ ਸਮਾਨ ਪੈਕ ਕਰ ਲਿਆ ਸੀ ਤੇ ਆਪਣੇ ਕੱਪੜੇ ਬੈਗ ਵਿੱਚ ਪਾ ਲਏ। ਜਿੱਦਾਂ ਹੀ ਮੈਂ ਬਾਹਰ ਗਈ, ਮੇਰੇ ਜੀਜੇ ਨੇ ਮੇਰਾ ਹੱਥ ਫੜਿਆ ਤੇ ਮੈਨੂੰ ਘਰ ਦੇ ਅੰਦਰ ਲੈ ਕੇ ਆਇਆ। ਉਸ ਨੇ ਮੇਰੇ ਸਾਰੇ ਕੱਪੜੇ ਅਲਮਾਰੀ ਵਿੱਚ ਰੱਖ ਦਿੱਤੇ ਅਤੇ ਮੈਨੂੰ ਪੁੱਛਣ ਲੱਗਾ, ਤੁਸੀਂ ਕਿੱਥੇ ਜਾ ਰਹੇ ਹੋ? ਮੈਂ ਉਸ ਨੂੰ ਕੁਝ ਨਾ ਦੱਸਿਆ, ਬਸ ਮੈਂ ਉਸ ਨੂੰ ਇੰਨਾ ਹੀ ਕਿਹਾ ਕਿ ਮੈਨੂੰ ਬੜੇ ਦਿਨ ਹੋ ਗਏ, ਮੇਰੇ ਕਰਕੇ ਤੁਹਾਡੇ ਵਿੱਚ ਲੜਾਈ ਹੁੰਦੀ ਹੈ, ਤੁਹਾਡਾ ਰਿਸ਼ਤਾ ਖਰਾਬ ਹੋ ਰਿਹਾ ਹੈ, ਤੁਹਾਡੇ ਰਿਸ਼ਤੇ ਵਿੱਚ ਦੂਰੀਆਂ ਆ ਰਹੀਆਂ ਨੇ, ਇਸ ਲਈ ਮੈਨੂੰ ਇੱਥੋਂ ਜਾਣਾ ਚਾਹੀਦਾ ਹੈ। ਮੈਂ ਸੋਚ ਰਹੀ ਸੀ ਕਿ ਮੇਰੀ ਭੈਣ ਦੀ ਸੋਚ ਕਿੱਦਾਂ ਬਦਲ ਗਈ। ਮੇਰੀ ਉਹ ਭੈਣ ਜੋ ਮੇਰੀ ਇੰਨੀ ਇੱਜ਼ਤ ਕਰਦੀ ਸੀ, ਉਹ ਕਿੱਦਾਂ ਦੀ ਹੋ ਗਈ ਸੀ। ਪਰ ਮੇਰਾ ਜੀਜਾ ਮੈਨੂੰ ਉੱਥੇ ਰੱਖਣ ਦੀ ਜਿੱਦ ਕਰ ਰਿਹਾ ਸੀ ਕਿਉਂਕਿ ਉਸ ਨੂੰ ਮੇਰੀ ਬਹੁਤ ਫਿਕਰ ਸੀ। ਫਿਰ ਇੱਕ ਦਿਨ ਮੇਰੇ ਜੀਜੇ ਨੇ ਮੈਨੂੰ ਜੀਣ ਦਾ ਮੌਕਾ ਦਿੱਤਾ। ਉਸ ਦੇ ਦੋਸਤ ਦੀ ਘਰਵਾਲੀ ਦੀ ਮੌਤ ਹੋ ਗਈ ਸੀ ਅਤੇ ਉਹ ਮੇਰੇ ਨਾਲ ਆਪਣੀ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦਾ ਸੀ। ਜਦੋਂ ਇਹ ਗੱਲ ਮੇਰੀ ਭੈਣ ਨੂੰ ਪਤਾ ਲੱਗੀ ਤਾਂ ਉਸ ਨੇ ਮੈਨੂੰ ਇਹ ਕਿਹਾ ਕਿ ਮੈਨੂੰ ਮਾਫ਼ ਕਰ ਦਿਓ, ਰਵੀ ਤੁਹਾਡਾ ਕਿੰਨਾ ਧਿਆਨ ਰੱਖਦਾ ਹੈ ਤੇ ਮੈਂ ਭੈਣ ਹੋ ਕੇ ਵੀ ਨਹੀਂ ਰੱਖ ਸਕਦੀ। ਮੈਂ ਉਸ ਨੂੰ ਕਿਹਾ ਕਿ ਮੈਨੂੰ ਇਸ ਉਮਰ ਵਿੱਚ ਇਹ ਸਭ ਨਹੀਂ ਕਰਨਾ ਚਾਹੀਦਾ, ਤੂੰ ਮੈਨੂੰ ਮਾਫ਼ ਕਰ ਦੇ। ਮੈਂ ਸਵੇਰੇ ਹੀ ਆਪਣੇ ਘਰ ਚਲੀ ਜਾਊਂਗੀ। ਪਰ ਮੇਰੀ ਭੈਣ ਨੇ ਮੈਨੂੰ ਮਨਾ ਲਿਆ ਸੀ। ਉਸ ਨੇ ਮੇਰੇ ਤੋਂ ਅਤੇ ਰਵੀ ਤੋਂ ਆਪਣੀ ਗਲਤੀ ਦੀ ਮਾਫ਼ੀ ਮੰਗੀ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਸੀ। ਉਸ ਨੇ ਮੇਰੇ ਜੀਜੇ ਦੇ ਦੋਸਤ ਨਾਲ ਮੇਰਾ ਵਿਆਹ ਕਰਵਾ ਦਿੱਤਾ। ਭੈਣ ਦੀ ਸਹਿਮਤੀ ਨਾਲ ਮੇਰਾ ਵਿਆਹ ਹੋਇਆ ਸੀ ਤੇ ਮੇਰੀ ਅੱਖਾਂ ਵਿੱਚ ਹੰਝੂ ਆ ਗਏ ਸੀ। ਸ਼ਾਇਦ ਇਹ ਪਹਿਲੀ ਵਾਰੀ ਹੋਇਆ ਸੀ ਕਿ ਇੱਕ ਛੋਟੀ ਭੈਣ ਨੇ ਆਪਣੀ ਵੱਡੀ ਭੈਣ ਦੀ ਵਿਦਾਈ ਕੀਤੀ ਸੀ।
ਮੈਂ ਉਸ ਨੂੰ ਜਾਂਦੇ ਜਾਂਦੇ ਕਿਹਾ ਸੀ ਕਿ ਪੈਸਾ ਸਭ ਕੁਝ ਨਹੀਂ ਹੁੰਦਾ, ਪਰਿਵਾਰ ਵੀ ਹੁੰਦਾ ਹੈ। ਇਸ ਲਈ ਤੂੰ ਆਪਣੇ ਪਰਿਵਾਰ ਨੂੰ, ਆਪਣੇ ਘਰ ਵਾਲੇ ਨੂੰ ਸਮਾਂ ਦਿਆ ਕਰ, ਉਸ ਦਾ ਧਿਆਨ ਰੱਖਿਆ ਕਰ। ਉਸ ਨੇ ਵਾਅਦਾ ਕੀਤਾ ਸੀ ਕਿ ਹੁਣ ਤੋਂ ਤੁਹਾਨੂੰ ਮੇਰੀ ਕੋਈ ਸ਼ਿਕਾਇਤ ਨਹੀਂ ਆਊਗੀ ਅਤੇ ਹੁਣ ਇਸ ਗੱਲ ਨੂੰ ਕਾਫੀ ਸਮਾਂ ਹੋ ਗਿਆ, ਉਹਨਾਂ ਦਾ ਰਿਸ਼ਤਾ ਬਹੁਤ ਵਧੀਆ ਹੋ ਗਿਆ ਸੀ। ਦੋਸਤੋ, ਪਿਆਰ ਤੇ ਵਿਆਹ ਦੀ ਕੋਈ ਉਮਰ ਨਹੀਂ ਹੁੰਦੀ, ਰਿਸ਼ਤੇ ਆਪਣੇ ਆਪ ਹੀ ਜੁੜ ਜਾਂਦੇ ਨੇ। ਇਸ ਲਈ ਹਮੇਸ਼ਾ ਰਿਸ਼ਤਿਆਂ ਦੀ ਕਦਰ ਕਰੋ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ, ਚੈਨਲ ਤੇ ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।